ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣਾ ਬਲੌਗ ਖਾਸ ਹੈ ਕਿਉਂਕਿ ਅੱਜ ਆਪਣੀ ਘੋੜੀ ਸ਼ੂਟਿੰਗ 'ਚ ਜਾ ਰਹੀ ਹੈਗੀ Jugni, ਲਾਭ ਹੀਰੇ ਦੀ ਸ਼ੂਟਿੰਗ ਆ। ਬਾਕੀ ਆਪਾਂ ਮਿਲਾਉਂਦੇ ਹਾਂ ਤੁਹਾਨੂੰ ਲਾਭ ਹੀਰੇ ਨੂੰ ਜਾ ਕੇ, ਮਿਲਦੇ ਹਾਂ ਅੱਗੇ। ਆ ਜੀ ਚੱਲੀ ਆਪਣੀ ਘੋੜੀ, ਹੁਣ ਮਿਲਦੇ ਹਾਂ ਆਪਾਂ ਅੱਗੇ ਜਾ ਕੇ ਹਵੇਲੀ ਜਿੱਥੇ ਸ਼ੂਟਿੰਗ ਹੋਣੀ ਆ। ਆਹ ਆਪਣੀ ਗੱਡੀ ਖੜ੍ਹੀ ਆ, ਕਾਠੀਆਂ ਲਗਾਮਾਂ ਸਭ ਧਰ ਲਈਆਂ। ਮਿਲਦੇ ਹਾਂ ਜੀ ਅੱਗੇ। ਲਓ ਜੀ, ਹੁਣ ਆਪਾਂ ਪਹੁੰਚ ਗਏ ਆਪਣੇ ਜੱਦੀ ਸ਼ਹਿਰ ਨਾਭਾ, ਸ਼ਾਹੀ ਸ਼ਹਿਰ। ਤੇ ਬਾਈ ਸ਼ਾਹੀ ਸ਼ਹਿਰ ਤਾਂ ਕਹਿ ਰਿਹਾ, ਨਾਭਾ ਤੇ ਪਟਿਆਲਾ ਇਹ ਰਿਆਸਤਾਂ ਰਹੀਆਂ ਨੇ, ਰਾਜੇ ਮਹਾਰਾਜੇ ਦਾ ਸ਼ਹਿਰ ਨੇ ਇਹ ਦੋਨੇ। ਮਿਲਦੇ ਹਾਂ ਅੱਗੇ। ਆਹ ਟਰੈਕਟਰ ਦੇ ਪਿੱਛੇ ਆ ਰਹੀ ਹੈ ਜੀ ਆਪਣੀ ਘੋੜੀ ਤੇ ਉਹ ਆ ਗਈ ਹਵੇਲੀ ਜਿੱਥੇ ਸ਼ੂਟਿੰਗ ਆ ਲਾਭ ਹੀਰੇ ਦੀ। ਬਾਕੀ ਅੱਗੇ ਬਲੌਗ ਦੇਖਿਓ। ਆ ਲਾ ਲਈ ਬਾਈ ਆਪਣੀ Jugni, ਇਹ ਵੀ ਬਾਈ ਆਪਣੇ ਬਾਪ ਵਾਂਗੂ ਦੇਵਤਾ ਹੀ ਆ। ਇਹ ਇਮਰਾਨ ਦੀ ਬੱਚੀ ਆ। ਕਰੋ ਦਰਸ਼ਨ। ਸਕਰੀਨ 'ਚ ਵੀ ਨਹੀਂ ਆ ਰਹੀ। ਲਓ ਬਈ, ਆ ਵੈਨਿਟੀ ਵੈਨ 'ਚ ਹੋ ਰਹੇ ਨੇ ਤਿਆਰ ਲਾਭ ਹੀਰਾ ਤੇ ਇੱਧਰ ਆਪਣਾ ਜੱਸੀ ਤੇ ਇੱਧਰ ਆਪਣੇ ਦਵਿੰਦਰ ਹੋਣੀ ਰੀਲਾਂ ਬਣਾ ਰਹੇ ਨੇ ਬਾਈ ਜੀਪ ਨਾਲ। ਇੱਧਰ ਕੱਚੇ ਘਰ ਤੇ ਇੱਧਰ ਬਾਈ ਜੀ ਸ਼ੂਟਿੰਗ ਦਾ ਹੋ ਰਿਹਾ। ਟਰੈਕਟਰ ਵੀ ਆ ਗਏ ਤੇ ਇੱਧਰ ਹਵੇਲੀ ਹੈ। ਇਹ ਬਾਈ ਚੌਧਰੀ ਮਾਜਰੇ ਵਾਲੀ ਹਵੇਲੀ ਵੱਜਦੀ ਆ। ਲਓ ਬਈ, ਹੁਣ ਆਪਣਾ ਚੱਲੇ ਆਪਾਂ ਘਰ ਨੂੰ। ਆਪਣਾ ਕੰਮ ਆਪਣਾ ਜਿਹੜਾ ਰੋਲ ਤੀ ਹੋ ਗਿਆ ਅੱਜ, ਆਪਣੇ ਆ ਨਵੀ ਦਾ ਵੀ ਹੋਇਆ ਹਨਾ ਬਈ। ਦਵਿੰਦਰ ਹੋਣੀ ਭੇਜ ਤੇ ਘੋੜੀ ਦੇ ਕੇ ਅੱਗੇ ਬਸ਼ੇਰੀ Jugni. ਬਾਕੀ ਹੁਣ ਚੱਲੇ ਆਪਾਂ ਪਿੰਡ ਨੂੰ। ਇਹ ਆ ਜੀ ਲਾਲ ਹਵੇਲੀ। ਜੇ ਕਿਸੇ ਵੀ ਵੀਰ ਨੇ ਵਿਆਹ ਸ਼ਾਦੀ ਦੀ, ਪ੍ਰੀ ਵੈਡਿੰਗ ਦਾ ਹਨਾ ਸ਼ੂਟ ਕਰਨਾ ਹੋਵੇ ਜਾਂ ਗਾਣਿਆਂ ਦਾ ਜਾਂ ਕੁਝ ਵੀ ਰੀਲਾਂ ਬਣਾਉਣੀਆਂ ਹੋਣ, ਜਦੋਂ ਮਰਜ਼ੀ ਆਓ ਜੀ, ਜੀ ਆਇਆਂ ਨੂੰ ਇਹ ਹਵੇਲੀ 'ਚ। ਬੰਦੇ ਬੜੇ ਵਧੀਆ ਨੇ ਸਾਰੇ।
ਦਿਲ ਬਹੁਤ ਖੁਸ਼ ਹੋਇਆ।
ਦਿਲ ਬਹੁਤ ਖੁਸ਼ ਹੋਇਆ ਆ ਕੇ। ਧੰਨਵਾਦ। ਹੁਣ ਅਗਲਾ ਬਲੌਗ ਜਲਦੀ ਤੁਹਾਡੇ ਲਈ ਹਾਜ਼ਰ ਕਰਾਂਗੇ। ਆਹ ਖੜ੍ਹੀ ਆਪਣੀ Jugni ਤੇ ਆ ਰਹੇ ਨੇ ਦਵਿੰਦਰ ਹੋਣੀ। ਮਿਲਦੇ ਆ।
ਚਲੋ ਵੀਰੇ।